ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ ਜੋ ਪਿਛਲੇ ਦਿਨੀ ਰੋਡ ਸ਼ੋਅ ਹੋਇਆ ਸੀ, ਛੋਟਾ ਜਿਹਾ ਰੋਡ ਸ਼ੋਅ ਹੋਇਆ ਸੀ ਸੀਐਮ ਸਾਹਿਬ ਦਾ। ਉਹਦੇ 'ਚ ਸਾਡੇ ਪਿੰਡ mehraj ਦਾ ਸਪੈਸ਼ਲ ਨਾਂ ਲੈ ਕੇ ਉਹਨਾਂ ਨੇ ਇੱਕ ਕੈਪਟਨ ਸਾਹਿਬ ਤੇ ਤੰਜ ਕੱਸਿਆ ਸੀ, ਉਹਦਾ ਮੈਂ ਜਵਾਬ ਦੇਣਾ। ਪਹਿਲਾਂ ਵੀਡੀਓ ਸੁਣੋ।
ਆ ਕੈਪਟਨ ਸਾਹਿਬ ਦਾ ਜੱਦੀ ਪਿੰਡ ਆ mehraj। ਲੋਕਾਂ ਨੇ ਬਹੁਤ ਸਪੋਰਟ ਕੀਤੀ ਕਿ ਸਾਡਾ ਇਸ ਪਿੰਡ ਦਾ ਬਹੁਤ ਸਪੋਰਟ ਕੀਤੀ, ਪਰ ਉਹਨੇ ਕਦੇ ਤੁਹਾਡੇ ਨਾਲ ਵਫਾ ਨਹੀਂ ਕੀਤੀ। ਹੁਣ ਉਸ ਪਾਰਟੀ ਚਲਾ ਗਿਆ ਜਿਹੜੀ ਪਾਰਟੀ ਨੇ ਕਿਸਾਨਾਂ ਨੂੰ 1.5 ਸਾਲ ਬਿਠਾਈ ਰੱਖਿਆ, 750 ਕਿਸਾਨ ਸ਼ਹੀਦ ਕਰਤਾ। ਤੁਹਾਨੂੰ ਪੁੱਛ ਕੇ ਗਿਆ mehraj ਵਾਲਿਓ? ਫਿਰ ਜੇ ਉਹ ਤੁਹਾਡੇ ਨਾਲ ਨਹੀਂ ਰਿਹਾ, ਤੁਸੀਂ ਕਿਉਂ ਨਾਲ ਰਹੇ ਹੋ? ਤੁਸੀਂ ਵੀ ਬਦਲ ਲਓ ਫਿਰ, ਠੇਕਾ ਲਿਆ ਇਹਨਾਂ ਦਾ ਯਾਰ। ਕਰਮਜੀਤ ਅਨਮੋਲ ਫਰੀਦਕੋਟ ਤੋਂ ਤੁਹਾਡਾ ਉਮੀਦਵਾਰ ਹੈ।
ਇਹ ਵੀਡੀਓ ਵਿੱਚ ਤੁਸੀਂ ਦੇਖਿਆ ਕਿ ਉਹ ਕਹਿ ਰਹੇ ਆ mehraj ਪਿੰਡ ਨੂੰ ਕੈਪਟਨ ਨੇ ਕੀ ਕੀਤਾ, ਜਾਂ ਤੁਸੀਂ mehraj ਪਿੰਡ ਵਾਲੇ ਪੁੱਛ ਕੇ ਗਏ ਹੋ ਵੀ ਪੁੱਛ ਕੇ ਗਿਆ ਕੈਪਟਨ ਬੀਜੇਪੀ 'ਚ। ਸੋ ਕੈਪਟਨ ਪਰਿਵਾਰ ਦੀ ਜਾਂ ਮਹਾਰਾਣੀ ਸਾਹਿਬ ਦੀ, ਮੈਡਮ ਦੀ ਸਾਡੀ ਦੀ ਤੇ ਜਾਂ ਮਹਾਰਾਜਾ ਸਾਹਿਬ ਦੇ ਕੀ ਸਾਡੇ ਪਿੰਡ ਨੂੰ ਦੇਣ ਆ, ਮੈਂ ਉਹ ਤੁਹਾਨੂੰ ਦੱਸਦਾ। ਪਾਰਟੀਬਾਜੀ ਚਲੋ ਅੱਜ ਉਹ ਬੀਜੇਪੀ 'ਚ ਹੈ, ਪਹਿਲਾਂ ਕਾਂਗਰਸ 'ਚ ਸੀ, ਸਾਡਾ ਭਾਈਚਾਰਾ ਤਾਂ ਉਵੇਂ ਰਹਿੰਦਾ ਨਾ। ਜੇ ਪਿੰਡ ਦਾ ਕੋਈ ਅਫਸਰ ਹੋਵੇ ਉਹ ਨਹੀਂ ਮਾਣ ਹੁੰਦਾ। ਸਾਡੇ mehraj ਪਿੰਡ ਦੇ ਗੁਰੂਆਂ ਨੇ, ਛੇਵੇਂ ਪਾਤਸ਼ਾਹ ਨੇ, ਸੱਤਵੇਂ ਪਾਤਸ਼ਾਹ ਨੇ ਸਾਨੂੰ ਰਾਜ ਭਾਗ ਬਖਸ਼ਿਆ। ਰਾਜਨੀਤੀ ਸਾਡੇ mehraj ਪਿੰਡ ਦੇ ਸਾਰੇ ਨੌਜਵਾਨ ਜਿੰਨੇ ਆ, ਜਾਂ ਪਹਿਲਾਂ ਹੋਇਆ ਜਾਂ ਹੁਣ ਆ, ਉਹਨਾਂ ਦੇ ਖੂਨ 'ਚ ਆ। ਸਾਨੂੰ ਇਹ ਇਲਾਕੇ ਦੀ ਚੌਧਰ ਛੇਵੇਂ ਪਾਤਸ਼ਾਹ ਨੇ ਬਖਸ਼ੀ ਆ mehraj ਪਿੰਡ ਨੂੰ। ਇਤਿਹਾਸ ਪੜ੍ਹ ਕੇ ਦੇਖਿਓ, ਮਾਮਲਾ ਕਰਾਉਂਦਾ ਰਿਹਾ mehraj ਪਿੰਡ ਸਾਰਾ, ਆਹ 22 ਪਿੰਡ ਆ ਸਾਡੇ। ਤੇ ਤੁਸੀਂ ਚਲੋ ਇਹ ਤਾਂ ਬਹੁਤ ਲੰਬਾ ਇਤਿਹਾਸ ਆ ਸਾਡਾ, ਪਰ ਤੁਸੀਂ ਜਿਹੜਾ ਇੱਕ ਕਿਹਾ ਵੀ ਕੈਪਟਨ ਸਾਹਿਬ ਨੇ mehraj ਪਿੰਡ ਲਈ ਕੀ ਕੀਤਾ, ਸੋ ਮੈਂ ਦੱਸ ਦੇਵਾਂ, ਸਿਹਤ ਤੋਂ ਸ਼ੁਰੂ ਕਰਦੇ ਹਾਂ। ਆਪਣੀ ਆਮ ਆਦਮੀ ਪਾਰਟੀ ਦੀ ਜਿਹੜੀ ਅੱਜ ਸਰਕਾਰ ਆ, ਜਿਹਦੇ ਲਈ ਅਸੀਂ ਵੀ ਪਹਿਲਾਂ ਪ੍ਰਚਾਰ ਕੀਤਾ, ਉਹ ਕਹਿੰਦੀ ਆ ਵੀ ਸਿਹਤ ਸਹੂਲਤਾਂ ਸਹੀ ਕਰ ਰਹੇ। ਸਾਡੇ ਪਿੰਡ mehraj 14,000 ਵੋਟ ਪੋਲ ਹੋਈ ਸੀ, ਉਹਦੇ ਚੋਂ 5099 ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ ਸੀ। ਤੇ ਕੈਪਟਨ ਸਾਹਿਬ ਨੇ ਜਦੋਂ 2002 'ਚ ਸਰਕਾਰ ਬਣੀ ਆ, ਉਦੋਂ 32 ਬਿੱਡਾ ਬਾਬਾ ਆਲਾ ਮੈਮੋਰੀਅਲ ਹਸਪਤਾਲ ਦਾ ਨੀਂਹ ਪੱਥਰ ਰੱਖਿਆ। 32 ਬਿੱਡਾ ਹਸਪਤਾਲ ਦੀ ਉਹੋ ਜਿਹੀ ਇਮਾਰਤ ਰਾਮਪੁਰੇ ਸ਼ਹਿਰ 'ਚ ਨਹੀਂ, ਭਗਤੇ 'ਚ ਨਹੀਂ, ਭਾਈ ਰੂਪੇ 'ਚ ਨਹੀਂ, ਮੌੜ 'ਚ ਵੀ ਨਹੀਂ ਹੋਣੀ, ਜਿਹੇ ਜਿਹੀ ਇਮਾਰਤ ਸਾਡੇ ਇੰਨੀ ਸੋਹਣੀ ਬਣੀ ਹੋਈ ਆ। ਨਾਲ ਰਹਿਣ ਨੂੰ ਉੱਥੇ ਜਿਹੜਾ ਡਾਕਟਰਾਂ ਦੇ ਬਣੇ ਹੋਏ ਆ ਕਮਰੇ, ਰਹਿਸ ਕੁਆਟਰ ਕਹਿ ਦਿੰਦੇ ਆ, ਉਹ ਵੀ ਬਣੇ ਹੋਏ ਆ।
ਤੇ ਪਹਿਲਾਂ ਉੱਥੇ ਜਦੋਂ ਸਰਕਾਰ ਬਦਲੀ, ਉੱਥੇ ਸਾਰਾ ਕੁਝ ਸੀ। ਜਦੋਂ ਕੈਪਟਨ ਸਾਹਿਬ ਵੇਲੇ ਉਹ ਹਸਪਤਾਲ ਤਿਆਰ ਹੋ ਗਿਆ ਤੇ 2006-7 'ਚ ਸ਼ਾਇਦ ਉਹਦਾ ਉਦਘਾਟਨ ਹੋਇਆ, ਤੇ ਉਦੋਂ ਉੱਥੇ ਡਾਕਟਰ, ਐਕਸਰੇ ਵਾਲੇ ਮਸ਼ੀਨਾਂ, SMO ਦੀ ਪੋਸਟ, ਸਾਰਾ ਕੁਝ ਸੀ। ਪਰ ਉਦੋਂ ਬਾਅਦ ਜਨਰੇਟਰ ਵੀ ਲੈ ਗਏ ਸਾਡੀ ਉੱਥੋਂ, ਐਂਬੂਲੈਂਸ ਵੀ ਲੈ ਗਏ ਸਾਡੀ ਉੱਥੋਂ, ਜਦੋਂ ਸਰਕਾਰ ਬਦਲ ਗਈ ਸੀ। ਤੇ ਅੱਜ ਮੌਜੂਦਾ ਸਮੇਂ 'ਚ ਉੱਥੇ ਇੱਕ ਡਾਕਟਰ ਵੀ ਨਹੀਂ। ਤੁਸੀਂ ਗੱਲਾਂ ਕਰਦੇ ਹੋ ਕੈਪਟਨ ਸਾਹਿਬ ਨੇ ਕੀ ਦਿੱਤਾ ਪਿੰਡ ਨੂੰ। 10 ਕਰੋੜ ਰੁਪਈਆ ਪਹਿਲੀ ਵਾਰ ਜਦੋਂ 2002 ਤੋਂ ਲੈ ਕੇ 2007 ਤੱਕ ਸਰਕਾਰ ਰਹੀ ਆ, 10 ਕਰੋੜ ਰੁਪਈਆ ਦਿੱਤਾ ਸਾਡੇ ਪਿੰਡ ਨੂੰ। ਉਹਦੇ 'ਚ ਅਸੀਂ ਸੀਵਰੇਜ ਬਣਾਇਆ, ਸੜਕਾਂ ਬਣਾਈਆਂ, ਗਰਾਊਂਡ ਬਣਾਇਆ। ਫਿਰ ਜਦੋਂ ਦੁਬਾਰੇ ਸਰਕਾਰ ਆਈ, 28 ਕਰੋੜ ਰੁਪਈਆ ਦਿੱਤਾ, ਜਿਹਦੇ 'ਚ 10 ਕਰੋੜ ਰੁਪਈਆ ਸਾਡੇ ਸੀਵਰੇਜ ਇਹਨੂੰ ਆਪਣੇ ਨੂੰ ਮਿਲਿਆ, ਵਾਟਰ ਸਪਲਾਈ ਮਹਿਕਮੇ ਨੂੰ ਪੁੱਛ ਲਿਓ। ਤੇ ਨਾਲ ਸੜਕਾਂ, 32 ਫੁੱਟੀ ਸੜਕ ਜਾਂਦੀ ਆ mehraj ਨੂੰ, 2 ਵਾਟਰ ਬਾਕਸ ਬਣਾਏ ਪਹਿਲਾਂ mehraj 'ਚ, ਤੇ ਪਾਰਕ, ਗਰਾਊਂਡ। ਖੇਡਾਂ ਦੀ ਗੱਲ ਕਰੀਏ, ਆਪਣੀ ਆਪ ਜੀ ਦੀ ਸਰਕਾਰ ਕਹਿੰਦੀ ਆ ਵੀ ਬੜੀਆਂ ਅਸੀਂ ਖੇਡਾਂ ਤੇ ਗਰਾਊਂਡਾਂ ਦੇ ਪੈਸੇ ਲਾਉਣੇ ਆ। mehraj ਪਿੰਡ ਵਰਗਾ ਗਰਾਊਂਡ ਜ਼ਿਲ੍ਹੇ 'ਚ ਨਹੀਂ ਹੋਣਾ, ਜ਼ਿਲ੍ਹੇ 'ਚ ਤਾਂ ਛੱਡੋ, ਮਾਲਵੇ 'ਚ ਇੱਕ ਗਰਾਊਂਡ ਹੋਊ। ਅਫਸਰਾਂ ਨੂੰ ਭੇਜ ਕੇ ਉੱਥੇ ਜਾ ਕੇ ਦੇਖ ਲਿਓ। ਤੇ ਅਸੀਂ ਮੀਤ ਹੇਅਰ ਨੂੰ ਇੱਥੇ ਬੇਨਤੀ ਕਰੀ ਸੀ, ਮੈਂ ਕਿਹਾ ਜੀ ਅਕੈਡਮੀ ਦੇ ਦਿਓ, ਇੱਥੇ ਖਾਣਾ ਖਾਧਾ ਸੀ, ਸਾਡੇ ਕੋਲੇ ਆਈ ਸੀ ਉਦੋਂ ਮੈਂ ਵੀ MLA ਸਾਹਿਬ ਨੇ, ਮੈਂ ਕਿਹਾ ਜੀ ਅਕੈਡਮੀ ਕੁਡਮੀ ਦੇ ਦਿਓ ਸਾਡੇ ਪਿੰਡ mehraj। ਤੇ ਹਰੇਕ ਲੀਡਰ ਬੋਲ ਜਾਂਦੇ ਆ ਪਰ ਦੇ ਕੇ ਨਹੀਂ ਗਏ। ਤੇ ਦੇਖਿਓ ਉੱਥੇ ਆ ਕੇ ਕਿੰਨਾ ਸੋਹਣਾ ਗਰਾਊਂਡ ਆ, ਕਿੰਨੇ ਜਵਾਕ ਖੇਡਣ ਆਉਂਦੇ ਆ। ਕੋਈ ਦਿਓ ਉੱਥੇ ਅਕੈਡਮੀ ਦਾ ਕੋਈ ਉਹ ਆਪਣਾ, ਕੋਈ ਦਿਓ ਕੋਚ ਉੱਥੇ ਖੜਿਆਉਣ। ਅਸੀਂ ਕੀ ਵੀ ਕਹਿ ਦਈਏ ਵੀ ਹਾਂ ਭਾਈ ਸਾਡਾ ਸਿੱਧੂ ਭਾਈਚਾਰੇ ਦਾ ਬਲਕਾਰ ਸਿੱਧੂ ਜਿੱਤਿਆ ਸੀ ਤੇ ਸਾਨੂੰ ਦਿੱਤਾ। ਸਿੱਖਿਆ ਦੀ ਗੱਲ ਕਰਦੇ ਹਾਂ ਪਹਿਲਾਂ, ਚੱਲ ਪਿੰਡ ਦੇ ਵਿਕਾਸ ਦੀ ਕੋਈ ਗੱਲ ਕਰਦੇ ਹਾਂ। 10 ਕਰੋੜ ਰੁਪਈਆ ਸੀਵਰੇਜ ਨੂੰ, 4.5 ਕਰੋੜ ਦੀ ਪਾਈਪਲਾਈਨ ਪੈ ਕੇ ਤਿਆਰ ਹੈ ਜਿਹੜੀ ਜਾ ਰਹੀ ਆ ਥਰਮਲ ਲਹਿਰੇ ਕੋਲ ਦੀ, ਪੈਸਾ ਕੈਪਟਨ ਸਾਹਿਬ ਨੇ ਦਿੱਤਾ। 2 ਟਰੀਟਮੈਂਟ ਪਲਾਂਟ ਚੱਲਦੇ ਆ ਸਾਡੇ 2 mehraj 'ਚ, ਜਿਹੜੀ ਹੁਣ ਆਹ ਸਰਕਾਰ ਦੀ ਅਣਗਹਿਲੀ ਕਾਰਨ ਨਿੱਤ ਭਰੇ ਰਹਿੰਦੇ ਆ ਉਹ। 2 ਟਰੀਟਮੈਂਟ ਪਲਾਂਟ ਆ ਸਾਡੇ, ਇੱਕ ਪੁਰਾਣਾ ਇੱਕ ਨਵਾਂ। ਦੇਖ ਲਓ ਜਾ ਕੇ ਉੱਥੇ mehraj, ਪਤਾ ਕਰ ਲਿਓ। ਤੇ ਪਰ ਆਹ ਸਰਕਾਰ ਦੀ ਅਣਗਹਿਲੀ ਕਾਰਨ ਅੱਜ ਪਾਣੀ ਖੜਾ। 1 ਕਰੋੜ 70 ਲੱਖ ਰੁਪਈਆ ਫਿਰਨੀ ਦਾ ਛੱਡ ਕੇ ਗਏ ਸੀ, ਟੈਂਡਰ ਹੋ ਗਿਆ ਸੀ, ਲੌਕਟ ਲੱਗਣੀ ਸੀ, ਸਰਕਾਰੀ ਭੇਟ ਚੜ੍ਹ ਗਈ ਉਹ। ਜਿੱਥੇ ਆਪਣਾ ਸ਼ਹੀਦ ਮੱਖਣ ਸਿੰਘ ਦਾ ਬੁੱਤ ਲੱਗਿਆ, ਉੱਥੋਂ ਲੈ ਕੇ ਇੱਧਰ ਆਪਣੇ ਵਾਟਰ ਬਾਕਸ ਤੱਕ, ਸੌਲ ਪੱਤੀ ਵਾਲੇ ਤੱਕ, ਤੇ ਉਹ ਪੈਸੇ ਹਜੇ ਪਏ ਆ ਸਾਡੇ ਕੋਲੇ। mehraj ਪਿੰਡ ਕੋਲੇ ਸੜਕਾਂ, ਤੁਸੀਂ ਇੱਕ ਸੜਕ ਨਵੀਂ ਬਣਾਈ ਆ ਤਾਂ ਦੱਸੋ। ਸਾਡੇ malluana ਵਾਲੀ ਸੜਕ ਬਣੀ, ਸ਼ਹੀਦ ਮੇਰਾ ਤਾਇਆ ਜੀ ਸ਼ਹੀਦ ਹੋਏ ਸੀ ਫੌਜ 'ਚ, ਸ਼ਹੀਦ ਮਹਿੰਦਰ ਸਿੰਘ, ਉਹਦੇ ਨਾਂ 'ਤੇ ਸੜਕ ਬਣੀ, ਟੱਲ ਵਾਲੀ ਸੜਕ ਬਣੀ। ਕਿਹੜੀਆਂ ਸੜਕਾਂ ਨਹੀਂ ਬਣੀਆਂ ਤੁਸੀਂ ਦੱਸੋ, 2 ਸਾਲਾਂ 'ਚ ਕਿਹੜਾ ਬਣਾਇਆ? 2 ਕੁੜੀਆਂ ਵਾਲੇ ਅਲੱਗ ਸਕੂਲ, ਮੁੰਡਿਆਂ ਵਾਲਾ ਅਲੱਗ ਸਕੂਲ। ਤੇ ਹੁਣ ਤੁਹਾਡੇ ਕਿਸੇ ਬੰਦੇ ਨੇ ਉੱਥੇ ਪਤਾ ਕਰਿਆ ਵੀ ਕਿੰਨੇ ਮਾਸਟਰ ਆ, ਕਿੰਨੇ ਡਾਕਟਰ ਆ mehraj 'ਚ? ਪਤਾ ਕਰਿਆ ਕਿਸੇ ਨੇ? ਡਾਕਟਰ ਦੇ ਨਹੀਂ ਸਕਦੇ ਤੁਸੀਂ mehraj ਦੇ, ਕੈਪਟਨ ਦੀ ਕੀ ਰੀਸ ਕਰੋਗੇ? ਸਿੱਖਿਆ ਦੀ ਗੱਲ ਕਰੀਏ, mehraj ਪਿੰਡ ਦੀ ਜ਼ਮੀਨ 'ਚ ਜਦੋਂ ਫੂਲ ਰੋਡ 'ਤੇ ਜਾਂਦੇ ਹਾਂ, ਲਿਖਿਆ ਹੋਇਆ ਕਾਲਜ TPD Malwa college ਫੂਲ ਅਤੇ mehraj।
ਇੰਜੀਨੀਅਰ ਕਾਲਜ, ਪਹਿਲਾ ਕਾਲਜ ਇੱਥੇ mehraj 'ਚ ਬਣਿਆ, mehraj ਦੀ ਜ਼ਮੀਨ 'ਚ। ਕਿਹਨੇ ਦਿੱਤਾ? ਮਹਾਰਾਣੀ ਪ੍ਰਨੀਤ ਕੌਰ ਤੋਂ ਲਿਆਂਦਾ। ਤੇ ਨਾਲ ਹੁਣ ITI, ਜਿੱਥੇ ਗਰੀਬਾਂ ਦੇ ਬੱਚੇ ਬਹੁਤ ਘੱਟ ਫੀਸਾਂ 'ਚ ਪੜ੍ਹਨਗੇ। ਤੇ ਯੂਨੀਵਰਸਿਟੀ ਬਣਾਈ ਉਦੋਂ ਮਹਾਰਾਣੀ ਨੂੰ ਕਹਾ ਕੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਗਏ ਕੈਪਟਨ ਸਾਹਿਬ ਦੇ। ਤੇ ਹੋਰ ਗੱਲ ਕਰਾਂ ਮੈਂ ਨਿੱਜੀ ਆਪਦੇ ਮੱਲੂਆਣੇ ਕੋਠਿਆਂ ਦੀ ਗੱਲ ਕਰਾਂ, ਸਾਡੇ ਬੱਚਿਆਂ ਨੂੰ ਮੱਛਰ ਖਾ ਜਾਂਦੇ ਸੀ, ਸਾਡੇ ਸ਼ਹਿਰ ਸ਼ਹਿਰੀ ਲਾਈਟ ਨਹੀਂ ਸੀ, ਮੱਲੂਆਣੇ ਕੋਠਿਆਂ 'ਚ 120-25 ਘਰ ਆ। ਤੇ ਮਹਾਰਾਣੀ ਨੇ ਸਾਡੇ ਗੁਰਮੀਤ ਸਿੰਘ ਸੀ ਸਰਕਾਰਾਂ ਦਾ, ਉਹਦੀ ਡੈਥ ਹੋ ਗਈ ਵਿਚਾਰੇ ਦੀ, ਉਹ ਤੇ ਹੋਰ ਸਾਡੇ ਜਿਹੜੇ ਪਤਵੰਤੇ ਸੱਜਣ ਸੀ ਉੱਥੇ ਗਏ, ਕਹਿੰਦੇ ਜੀ ਸਾਡੇ ਬਹੁਤ ਬੁਰਾ ਹਾਲ ਆ। 14 ਲੱਖ ਰੁਪਈਆ ਰਾਣੀ ਨੇ ਦਿੱਤਾ, ਪੁੱਛ ਲਿਓ ਮੱਲੂਆਣੇ ਆ ਕੇ ਕੋਠਿਆਂ 'ਚ। ਸ਼ਹਿਰੀ ਲਾਈਟ ਅੱਜ ਸਾਡੇ ਘਰ ਘਰ ਆ ਮੱਲੂਆਣੇ, ਕੈਪਟਨ ਅਮਰਿੰਦਰ ਸਿੰਘ ਦੀ ਮਹਾਰਾਣੀ ਦੀ ਦੇਣ ਆ। ਠੀਕ ਹੈ, ਅਸੀਂ ਵੀ ਕਿਸੇ ਦਿਨ ਉਹਨਾਂ ਨੂੰ ਨਿੰਦਦੇ ਰਹੇ ਹੋਵਾਂਗੇ ਸਿਆਸੀ ਤੌਰ 'ਤੇ, ਪਰ ਜੋ ਸੱਚ ਆ ਸੱਚ ਆ। ਸਾਡੇ ਫਸਲ ਡੁੱਬ ਗਈ ਸੀ, ਕੈਪਟਨ ਸਾਹਿਬ ਜਦੋਂ ਪਤਾ ਲੱਗਿਆ ਵੀ mehraj ਫਸਲ ਡੁੱਬ ਗਈ, ਉਹਦੀ ਇੱਥੇ ਹੈਲੀਕਾਪਟਰ 'ਤੇ ਆ ਕੇ 2007 'ਚ ਜਦੋਂ ਸਰਕਾਰ ਬਦਲੀ, ਅਸੀਂ ਛੋਟੇ ਛੋਟੇ ਸੀ ਉਦੋਂ, 17-18 ਸਾਲਾਂ ਦੇ, ਪਹਿਲੀ ਵਾਰ ਵੋਟ ਬਣੀ ਸੀ 7 'ਚ ਸਾਡੀ। ਤੁਸੀਂ ਕਹਿੰਦੇ ਹੋ ਕੀ ਕੀਤਾ? ਫੂਲ ਵਾਲਾ ਕਿਲ੍ਹਾ ਸਾਡੀ ਵਿਰਾਸਤ mehraj ਦੀ ਤੇ ਫੂਲ ਦੀ, ਸਾਡੇ ਵੱਡ ਵਡੇਰਿਆਂ ਦੀ ਨਿਸ਼ਾਨੀ, ਖੰਡਰ ਬਣ ਗਿਆ ਸੀ। ਕਾਂਗੜ ਸਾਹਿਬ ਦੀ ਰਹਿਨੁਮਾਈ ਹੇਠ 42 ਕਰੋੜ ਰੁਪਈਆ ਆਇਆ, ਫੂਲ ਵਾਲਿਆਂ ਨੂੰ ਪੁੱਛ ਲਿਓ। ਤੇ ਜਦੋਂ ਆਪਣੀ ਸਰਕਾਰ ਬਣ ਗਈ ਆਪ ਜੀ ਦੀ, ਤੇ ਉਹ ਸਾਰਾ ਪੈਸਾ ਵਾਪਸ ਵਗ ਗਿਆ। ਪੁੱਛ ਲਿਓ ਕਿੰਨੇ ਰੁਪਈਏ ਲਿਆਇਆ ਤੁਹਾਡਾ MLA। ਕਿਹੜੇ ਭਾਈਚਾਰੇ ਦੀ ਗੱਲ ਕਰਦੇ ਹੋ? ਸਿੱਧੂ ਭਾਈਚਾਰਾ ਸਾਡਾ ਆਪਦਾ, ਅਸੀਂ ਆਪਦੇ ਭਾਈਚਾਰੇ ਕਾਰਨ mehraj 'ਚ ਬਲਕਾਰ ਸਿੱਧੂ ਐਂ ਕਹਿੰਦਾ ਸੀ ਮੈਨੂੰ ਕਿਰਾ mehraj 'ਚ ਬਾੜ ਦੇ। ਕਲੱਬ ਵਾਲਿਆਂ ਨੂੰ ਪੁੱਛ ਲਓ ਕਿਵੇਂ ਮਿੰਨਤਾਂ ਕਰਕੇ ਕਲੱਬ ਦੇ ਉੱਥੇ ਬਾੜਿਆ ਸੀ mehraj 'ਚ। ਤੇ ਕਿਵੇਂ ਕੋਟਲੀ ਬਾਜ਼ਾਰ 'ਚ ਆ ਬੀਜੇ ਸੇਠ ਵਰਗੇ ਬੇਸ਼ੱਕ ਅੱਜ ਆਮ ਆਦਮੀ ਪਾਰਟੀ 'ਚ ਹੀ ਆ ਜੇ, ਤਾਂ ਉਹਨਾਂ ਨੂੰ ਪੁੱਛ ਲਿਓ ਕਿਵੇਂ ਗਏ ਸੀ। ਤੇ mehraj ਲਈ ਕੀਤਾ ਕੀ ਆ? ਨਰਕ ਬਣਾਤਾ ਉਹ। 1 ਕਰੋੜ 70 ਲੱਖ ਰੁਪਈਆ ਪਿਆ ਤੇ ਹਜੇ ਤੱਕ ਫਿਰਨੀ ਨਹੀਂ ਬਣੀ, ਕੋਈ ਡਾਕਟਰ ਨਹੀਂ ਦਿੱਤਾ। ਸਾਡੇ ਕੈਪਟਨ ਸਾਹਿਬ ਨੇ ਇੰਨੇ ਪੈਸੇ ਦਿੱਤੇ ਆ, ਪੁੱਛ ਲਿਓ ਜਿਹੜੇ ਠੀਕ ਆ, ਕਈ ਅਣਗਹਿਲੀਆਂ ਸਾਡੀਆਂ ਪਿੰਡ ਦੀ ਰਾਜਨੀਤੀ ਦੇ ਭੇਟ ਚੜ੍ਹ ਗਏ ਹੋਣਗੇ ਪੈਸੇ, ਪਰ ਪਏ ਆ। ਇਹ ਗੱਲ ਨਹੀਂ ਹੈਗੀ ਵੀ ਸਾਡੇ ਪੈਸੇ ਨਹੀਂ ਸੀ, ਪਿੰਡਾਂ ਵਾਲੇ ਹਜੇ ਵੀ ਚੱਲੀ ਜਾਂਦੇ ਆ mehraj ਦੇ ਪੈਸੇ। ਜਿਹੜੀਆਂ ਸੜਕਾਂ ਬਣ ਰਹੀਆਂ, ਪ੍ਰਧਾਨ ਜੀ ਸਾਡੇ ਤੋਂ ਪੁੱਛ ਲਿਓ, ਚਾਹੇ ਜਿਹਤੋਂ ਮਰਜ਼ੀ ਪੁੱਛ ਲਿਓ, ਪਹਿਲਾਂ ਵਾਲਾ ਰੁਪਈਆ ਬੈਟ ਵਾਲੇ ਨਾਲ ਤਾਂ ਇਕੱਲੀਆਂ ਤਨਖਾਹਾਂ ਹੀ ਦਿੱਤੀਆਂ ਜਾਂਦੀਆਂ। ਫਾਇਰ ਬ੍ਰਿਗੇਡ ਗੱਡੀਆਂ ਬੇਸ਼ੱਕ ਇਹ ਸਰਕਾਰ ਨੇ ਲਿਆਂਦੀਆਂ, ਪਰ ਪਾਸ ਪਹਿਲਾਂ ਦੀਆਂ ਹੋਈਆਂ ਹੋਈਆਂ ਸੀ। ਉੱਥੇ ਇਹਨਾਂ ਤੋਂ 4 ਮੁਲਾਜ਼ਮ ਨਹੀਂ ਰੱਖੇ ਗਏ ਉਹਨਾਂ ਖਾਤਰ। ਤੇ ਸਾਡੇ ਇੰਨੇ ਸੋਹਣੇ ਹਸਪਤਾਲ 'ਚ ਡਾਕਟਰ ਨਹੀਂ, ਜਾ ਕੇ ਪੁੱਛ ਲਿਓ। ਤੇ ਕੁੜੀਆਂ ਵਾਲੇ ਸਕੂਲ, ਸਾਡਾ ਜਿਹੜਾ ਕੁੜੀਆਂ ਵਾਲਾ ਸਕੂਲ ਆ, ਉਹਦਾ ਰਿਜ਼ਲਟ ਐਡਾ ਸੋਹਣਾ ਰਿਜ਼ਲਟ ਆਉਂਦਾ ਸੀ, ਇੰਨੇ ਵਧੀਆ ਟੀਚਰ ਸੀ ਉੱਥੇ, ਅੱਜ ਉੱਥੇ ਵੀ ਕਮੀ ਆ। ਪ੍ਰਿੰਸੀਪਲ ਮੈਡਮ ਬਹੁਤ ਵਧੀਆ ਉੱਥੇ ਅੱਜ ਵੀ, ਪਰ ਫੇਰ ਵੀ ਬਹੁਤ ਕਮੀ ਆ। ਸੋ mehraj ਦੀ ਫਿਰਨੀ ਦਾ ਜਿਨ੍ਹਾਂ ਦੀਆਂ ਰਿਸ਼ਤੇਦਾਰੀਆਂ ਉਹ ਦੇਖ ਲਿਓ, ਪੁੱਛ ਲਿਓ ਵੀ ਕੈਪਟਨ ਸਾਡੇ ਪਿੰਡ ਦਾ, ਬੇਸ਼ੱਕ ਉਹ ਜਿਹੜੀ ਮਰਜ਼ੀ ਪਾਰਟੀ 'ਚ ਆ, ਪਰ ਸਾਡੇ ਲਈ ਮਾਣ ਹੈ, ਸਾਡੇ ਵੱਡ ਵਡੇਰਿਆਂ ਲਈ ਮਾਣ ਆ, ਸਾਡੇ ਸਿੱਧੂ ਭਾਈਚਾਰੇ ਲਈ ਮਾਣ ਹੈ, ਤੇ ਸਾਡੇ ਪਿੰਡ ਲਈ ਕਰੋੜਾਂ ਰੁਪਈਏ ਦਿੱਤੇ ਆ।
ਤੇ ਬਹੁਤ ਸਾਰੇ ਮੋਘੇ ਲਾਏ ਆ, ਜਿਨ੍ਹਾਂ ਦਾ ਪਾਣੀ ਜਿੱਥੇ mehraj ਦੇ ਹਜੇ ਕੱਸੀਆਂ ਦਾ ਪਾਣੀ ਨਹੀਂ ਜਾਂਦਾ ਸੀ, ਉੱਥੇ ਪਾਈਪਲਾਈਨ ਪਵਾਈ, ਕਾਂਗੜ ਸਾਹਿਬ ਪੈਸੇ ਲੈ ਕੇ ਆਏ ਉੱਥੋਂ। ਗ੍ਰਿਡ ਸਾਡੇ ਪਿੰਡ 'ਚ ਲਵਾਇਆ, ਗ੍ਰਿਡ ਦੋ, ਇੱਕ ਫੂਲ ਵਾਲਾ ਵੀ ਜਿਹੜਾ ਫੂਲ ਗ੍ਰਿਡ ਵੱਜਦਾ ਉਹ ਵੀ mehraj ਦੀ ਜ਼ਮੀਨ 'ਚ ਆ, ਇੱਕ mehraj grid, ਦੋ ਗ੍ਰਿਡ ਸਾਡੇ ਪਿੰਡ 'ਚ, ਦੋ ਵਾਟਰ ਬਾਕਸ। ਕੀ ਕੁਛ ਨਹੀਂ ਕੀਤਾ। ਸਾਡੇ ਵਰਗਾ ਗਰਾਊਂਡ ਦਿਖਾਓ ਕਿੱਥੇ ਹੈਗਾ ਤਾਂ। ਤੇ ਤੁਸੀਂ 2 ਸਾਲਾਂ 'ਚ ਕੀ ਕੀਤਾ ਉਹ ਵੀ ਦੱਸੋ। ਇੱਕ ਸੜਕ ਤੇ ਲੁੱਕ ਨਹੀਂ ਪਈ malluana ਵਾਲੀ ਤੇ ਸੋਥੋਂ 2 ਸਾਲਾਂ 'ਚ ਲੁੱਕ ਕੱਲੀ malluana ਪੁੱਛ ਲਿਓ ਜਾ ਕੇ। ਸੋ ਕਹਿਣ ਤੋਂ ਭਾਵ ਕਿ ਕੈਪਟਨ ਸਾਹਿਬ ਨੇ ਬੇਸ਼ੱਕ ਉਹ ਬੀਜੇਪੀ 'ਚ ਆ, ਕੋਈ ਚੱਕਰ ਨਹੀਂ, ਪਰ ਕਾਂਗਰਸ 'ਚ ਜਦੋਂ ਸੀ ਜਾਂ ਜਦੋਂ ਵੀ ਮਹਾਰਾਜਾ ਸਾਡੇ mehraj ਦਾ, ਸਾਡੇ mehraj ਦੇ ਬੱਚੇ ਬੱਚੀ ਨੂੰ ਇਸ ਗੱਲ ਦਾ ਮਾਣ ਆ ਵੀ ਕੈਪਟਨ ਸਾਡਾ, ਚਾਹੇ ਪਾਰਟੀ ਕੋਈ ਵੀ ਆ, ਸਾਡਾ ਜਦੋਂ ਸਰਕਾਰ 'ਚ ਸੀ, ਜਦੋਂ ਸੱਤਾ 'ਚ ਸੀ, ਜਿਵੇਂ ਕਾਂਗੜ ਸਾਹਿਬ ਜਾ ਕੇ ਕਹਿ ਦਿੰਦੇ ਸੀ mehraj ਨੂੰ ਆਹ ਚੀਜ਼ ਚਾਹੀਦੀ ਆ, ਉਹਨਾਂ ਨੇ ਕਦੇ ਨਾ ਨਹੀਂ ਕੀਤੀ ਸੀ। ਇਹ ਗੱਲ ਦੀ ਸਾਰੇ ਪਿੰਡ ਗਵਾਹੀ ਆ। ਤੇ ਸਾਡੇ ਪਿੰਡ ਨੇ ਉਨਾ ਚਿਰ ਸਰਦਾਰੀ ਕੀਤੀ ਆ ਕੈਪਟਨ ਦੇ ਨਾਂ ਤੇ, ਨਾ ਕੋਈ ਪੁਲਿਸ ਵਾਲਾ ਰੋਕਦਾ ਸੀ। ਜਦੋਂ ਕੇਰਾਂ ਕਹਿੰਦੇ ਸੀ mehraj ਦਾ, ਪਾਸੇ ਹਟ ਕੇ ਖੜ੍ਹ ਜਾਂਦੇ ਸੀ SHO। ਸੋ ਤੁਸੀਂ ਕਹਿੰਦੇ ਹੋ ਵੀ mehraj ਲਈ ਕੈਪਟਨ ਨੇ ਕੀ ਕੀਤਾ, ਆਪਦੀ CID ਤੋਂ, ਆਪਦੇ ਅਫਸਰਾਂ ਤੋਂ ਪਤਾ ਕਰ ਲਿਓ ਵੀ mehraj 'ਚ ਕੈਪਟਨ ਨੇ ਆਹ ਸਕੂਲ ਜਾਂ ਕਾਲਜ ਜਾਂ ਬਣਾਏ ਆ ਕਿ ਨਹੀਂ ਬਣਾਏ, ਪਤਾ ਕਰ ਲਿਓ। ਸੋ ਤੁਸੀਂ ਵੀ ਬੇਨਤੀ ਆ, ਤੁਹਾਨੂੰ ਵੀ ਬਹੁਤ ਵੋਟਾਂ ਪਈਆਂ mehraj 'ਚੋਂ, ਸਾਡੇ ਸਰਕਾਰੀ ਹਸਪਤਾਲ 'ਚ ਡਾਕਟਰ ਭੇਜ ਦਿਓ ਤਾਂ ਕਿ ਸਾਡੇ ਗਰੀਬ ਜਿਹੜੇ ਪਰਿਵਾਰ ਇਲਾਜ ਬਿਨਾਂ ਮਰ ਰਹੇ ਆ ਉਹਨਾਂ ਦਾ ਬਚਾਅ ਹੋ ਜੇ। ਸੋ ਇਹੀ ਬੇਨਤੀਆਂ। ਤੇ ਜੇ ਕਿਸੇ ਭਰਾ ਨੂੰ ਇਹ ਲੱਗੇ ਵੀ ਇਹ ਨਹੀਂ ਇੰਨੇ ਪੈਸੇ ਲੱਗੇ, ਨਹੀਂ ਹਸਪਤਾਲ ਬਣਿਆ, ਨਹੀਂ ਕਾਲਜ ਬਣੇ, ਤਾਂ ਉਹ ਤੁਸੀਂ ਆ ਜਾਓ, ਤੁਹਾਨੂੰ ਦਿਖਾ ਦਾਂਗੇ। ਗਰਾਊਂਡ ਸਾਡੇ ਪਿੰਡ ਦਾ ਜੇ ਤੁਹਾਨੂੰ ਲੱਗਦਾ ਵੀ ਇੱਦਾਂ ਦਾ ਕਿਸੇ ਪਿੰਡ 'ਚ ਹੋਰ ਹੈਗਾ, ਤੁਸੀਂ ਆ ਜਾਓ, ਦਿਖਾ ਦਾਂਗੇ। ਕਿਤੇ ਆ ਜਾਓ ਮਹਾਰਾਜ, ਗੇੜਾ ਮਾਰ ਲਿਓ। ਪਰ ਫਿਰਨੀ ਦਾ ਪੈਸੇ ਆਏ ਪਏ ਸੀ, ਆਹ ਸਰਕਾਰ, ਮੌਜੂਦਾ ਸਰਕਾਰ ਦੀ ਅਣਗਹਿਲੀ ਕਾਰਨ ਉਹ ਸਾਡੇ ਪਿੰਡ ਦਾ ਜਿਹੜਾ ਬੁਰਾ ਹਾਲ ਅੱਜ ਹੋਇਆ ਵਾ, ਉਹ ਜਾ ਕੇ ਦੇਖ ਲਓ ਫਿਰਨੀ। ਤੇ ਫਿਰਨੀ ਬਹੁਤ ਸੋਹਣੀ ਸੀ। ਇਹ ਤਾਂ ਇਹਨਾਂ ਨੇ ਇੱਕ ਸੜਕ ਬਣਾਤੀ ਆ ਫੂਲ ਵਾਲੀ, ਉਹ ਕਹਿ ਰਿਹਾ ਜੀ 20 ਸਾਲ ਕਿਸੇ ਲੀਡਰ ਨੇ ਉਹ ਸੜਕ ਨਹੀਂ ਬਣਾਈ। ਫੂਲ ਵਾਲੇ ਵਿਚਾਰੇ 20 ਸਾਲ ਕੱਚੇ ਰਾਹ 'ਚ ਲੰਘਦੇ ਹੁੰਦੇ ਸੀ। ਸੜਕ ਤਾਂ ਇਹ ਹੁਣ ਟੁੱਟੀ ਆ ਭਾਈ ਸਾਹਿਬ, ਜਦੋਂ ਆਪਣੀ ਸਰਕਾਰ ਸੀ ਉਦੋਂ ਟੁੱਟੀ ਆ। ਸੀਵਰੇਜ ਦੇ ਪਾਣੀ ਕਾਰਨ ਜਦੋਂ ਗਾਹਾਂ ਸਹੀ ਤਰੀਕੇ ਨਾਲ ਪ੍ਰਬੰਧ ਨਾ ਹੋਇਆ, ਉਦੋਂ ਇਹ ਸੜਕ ਟੁੱਟ ਗਈ ਸੀ। 2000, ਜੇ ਮੈਂ ਸਹੀ ਹੋਵਾਂ, 2000 ਸ਼ਾਇਦ 17-18 'ਚ ਇਹ ਸੜਕ ਬਣੀ ਸੀ, ਮੈਨੂੰ ਪੱਕਾ ਸਾਲ ਨਹੀਂ ਯਾਦ, ਉਦੋਂ ਬਣੀ ਸੀ। ਅਸੀਂ ਸਾਰੇ ਕਣਕ ਝੋਨਾ ਢੋਂਦੇ ਰਹੇ ਹਾਂ, ਟਾਪੋ ਟਾਪ ਟਰੈਕਟਰ ਆਉਂਦਾ ਸੀ ਕਾਲਜ ਕੋਲ ਦੀ। ਇਹ ਤਾਂ ਸੀਵਰੇਜ ਦਾ ਹੁਣ ਉਹ ਕਿੰਨੇ ਦਰਖਤ ਸੁੱਕ ਗਏ, ਇਹ ਤਾਂ ਕਹਿਣਗੇ 20 ਸਾਲਾਂ ਦਾ ਪਾਣੀ ਉੱਥੇ ਪੈਂਦਾ ਸੀ, ਦਰਖਤ ਸੁੱਕ ਗਏ, ਉਹ ਹੁਣ ਸੁੱਕੇ ਆ। ਕਾਲਜ ਦੇ ਸਾਹਮਣੇ ਮੁਸ਼ਕ ਮਾਰਦਾ, ਉੱਥੇ ਜਵਾਕਾਂ ਨੂੰ ਪੜ੍ਹਨ ਨੂੰ ਜੀਅ ਨਹੀਂ ਕਰਦਾ ਉਹਨਾਂ ਦਾ।
ਤੇ ਅਦਾਲਤ ਹੋਰ ਦੱਸਦਾ ਵੀ ਇੱਧਰਲੇ ਏਰੀਏ 'ਚ ਹੁਣ ਜਦੋਂ ਗੱਲ ਚੱਲੀ ਪਈ, ਇਹ ਕਹਿੰਦਾ ਕੀ ਕਰਿਆ, ਜਿੱਥੇ ਆਪਣੀਆਂ ਪਹਿਲਾਂ ਰਜਿਸਟਰੀਆਂ ਹੁੰਦੀਆਂ ਹੁੰਦੀਆਂ ਸੀ, ਨੰਬਰ ਲਹਾਉਂਦੇ ਹੁੰਦੇ, ਉੱਥੇ ਬਾਹਰ ਦੇਖੋ ਕਿੰਨੀ ਗਰਮੀ ਸੀ, ਧੁੱਪੇ ਬੈਠੇ ਰਹਿੰਦੇ। ਗੁਰਪ੍ਰੀਤ ਸਿੰਘ ਕਾਂਗੜ ਸਾਹਿਬ ਗਏ ਕੈਪਟਨ ਸਾਹਿਬ ਤੋਂ ਦੁਬਾਰਾ ਉਦੋਂ, ਤੇ ਚੰਨੀ ਸਾਹਿਬ ਵੀ ਸੀ ਉਦੋਂ, ਬਾਅਦ ਚ ਮੁੱਖ ਮੰਤਰੀ ਬਣ ਗਏ। ਤੇ ਉੱਥੇ ਸਾਡੇ ਕਿੱਡੀ ਸੋਹਣੀ ਅੱਜ ਜਿੱਥੇ ਤਹਿਸੀਲਦਾਰ ਵਾਲਾ ਦਫ਼ਤਰ ਬਣਿਆ, ਕਿੱਡੀ ਸੋਹਣੀ ਇਮਾਰਤ ਆ, ਉਦਘਾਟਨ ਬੇਸ਼ੱਕ ਤੁਸੀਂ ਕਰਤਾ, ਉਹ ਕੋਈ ਚੱਕਰ ਨਹੀਂ, ਜਿਹਦੀ ਸਰਕਾਰ ਆ ਉਹ ਕਰਦੇ ਹੀ ਹੁੰਦੇ ਆ। ਪਰ ਜਿਹੜਾ ਕੰਮ ਹੈ ਵਧੀਆ ਕਰਨ ਵਾਲਾ ਉਹ ਕਰੋ। ਹਸਪਤਾਲ 'ਚ mehraj ਡਾਕਟਰੀ ਭੇਜ ਦਿਓ। ਸੀਐਮ ਸਾਹਿਬ, ਤੁਸੀਂ ਕਹਿੰਦੇ ਕੈਪਟਨ ਸਾਹਿਬ ਨੇ ਪਿੰਡ ਕੀ ਕੀਤਾ, 32 ਬੈੱਡਾਂ ਦਾ ਸਾਡਾ ਹਸਪਤਾਲ ਹੈ, ਉੱਥੇ ਪਲੀਜ਼ ਡਾਕਟਰ ਭੇਜ ਦਿਓ ਜਿਹੜਾ ਕੈਪਟਨ ਸਾਹਿਬ ਨੇ ਬਣਾਇਆ ਸੀ। ਤੇ ਇੱਕ ਹੋਰ ਕਿਸਾਨ ਸਿਖਲਾਈ ਕੇਂਦਰ, ਕੰਮ ਗਿਣਾਉਂਦੇ ਗਿਣਾਉਂਦੇ ਭੁੱਲੇ ਨਾ, ਕਿਸਾਨ ਸਿਖਲਾਈ ਕੇਂਦਰ ਬਣਿਆ mehraj, ਜਿੱਥੇ ਗਰੀਬ ਜਵਾਕ ਕਟਾਈ ਸਿਲਾਈ ਆਪਣਾ ਸਿਲਾਈ ਕਢਾਈ ਸਿੱਖਦੀਆਂ ਕੁੜੀਆਂ, ਜੇ ਕਿਸੇ ਨੇ ਆਪਣਾ ਕੋਈ ਕਿਸਾਨੀ ਧੰਦੇ ਮੁਤਾਬਕ ਕੋਈ ਟ੍ਰੇਨਿੰਗ ਲੈਣੀ ਆ ਉਹ ਦਿੰਦੇ ਆ ਉੱਥੇ। ਜੇ ਕਿਸੇ ਨੇ ਟ੍ਰੇਨਿੰਗ ਲੈਣੀ ਆ ਕਿਸਾਨ ਦੇ, ਆਹ ਕਿਸੇ ਨੇ ਕਾਸੇ ਦੇ ਵੀ, ਉਹ ਟ੍ਰੇਨਿੰਗ ਦਿੰਦੇ ਆ ਉੱਥੇ। ਜਦੋਂ ਪੂਹਲੇ ਰੋਡ 'ਤੇ ਜਾਂਦੇ ਆ, ਕਿਸਾਨ ਸਿਖਲਾਈ ਕੇਂਦਰ, ਉਹ ਵੀ ਕੈਪਟਨ ਸਾਹਿਬ ਨੇ ਬਣਾਇਆ, ਨੀਂਹ ਪੱਥਰ ਦੇਖ ਲਿਓ ਉੱਥੇ। ਸੋ ਇਹ ਕੰਮ ਗਿਣਾਉਣੇ ਜ਼ਰੂਰੀ ਸੀ। ਮੇਰਾ ਟਾਈਮ ਸਿਆਸੀ ਤੁਹਾਨੂੰ ਪਤਾ ਵੋਟਾਂ ਚੱਲਦੀਆਂ ਨਹੀਂ, ਮੇਰਾ ਜੀਅ ਕਰਦਾ ਵੀ ਸਾਰੇ ਕਾਸੇ ਦੀ ਵੀਡੀਓ ਕਲਿੱਪਾਂ ਲੈ ਲੈ ਕੇ ਪਾਵਾਂ, ਪਰ ਰਾਜਨੀਤੀ ਤੌਰ 'ਤੇ ਅੱਜ ਕੱਲ੍ਹ ਬਿਜੀ ਚੱਲਦੇ ਆ, ਕਿਉਂਕਿ ਚੋਣਾਂ 'ਚ 2 ਕੁ ਦਿਨ ਰਹਿ ਗਏ ਤੇ ਪਿੰਡਾਂ 'ਚ ਪ੍ਰੋਗਰਾਮ ਹੁੰਦੇ ਆ, ਮਿਲਣਾ ਪੈਂਦਾ, ਤੇ ਨਹੀਂ ਮੈਂ ਸਾਰਿਆਂ ਦੀ ਵੀਡੀਓ ਪਾਉਂਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। mehraj ਵਾਲਿਓ, ਦੱਬ ਕੇ ਸ਼ੇਅਰ ਕਰ ਦਿਓ ਕਰਾਂ ਜਿਹੜਾ ਭਗਵੰਤ ਮਾਨ ਤੱਕ ਪਹੁੰਚ ਜੇ। ਧੰਨਵਾਦ।